ਬੀਤੀ 28 ਅਗਸਤ ਨੂੰ ਹਲਕਾ ਡੇਰਾ ਬਾਬਾ ਨਾਨਕ ਵਿੱਚ ਆਏ ਹੜ੍ਹਾਂ ਕਾਰਨ ਕਿਸਾਨਾਂ ਦੀਆਂ ਪੁੱਤਾਂ ਵਾਂਗਰ ਪਾਲੀਆਂ ਫਸਲਾਂ ਅਤੇ ਘਰਾਂ ਦਾ ਵੱਡਾ ਨੁਕਸਾਨ ਹੋਇਆ ਸੀ ਤੇ ਉੱਥੇ ਹੀ ਅੱਜ ਪਿੰਡ ਰੱਤਾ ਦੇ ਕਿਸਾਨਾਂ ਨੇ ਖਰਾਬ ਹੋਈ ਕਰੀਬ 1000 ਏਕੜ ਝੋਨੇ ਦੀ ਫਸਲ ਦਾ ਠੀਕਰਾ ਨਹਿਰੀ ਵਿਭਾਗ ਤੇ ਭੰਨਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਰੱਤਾ ਦੇ ਕਿਸਾਨ ਆਗੂ ਨਿਰਮਲ ਸਿੰਘ ਰੱਤਾ, ਸਰਪੰਚ ਮਲਕੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ ਗੁਰਬਚਨ ਸਿੰਘ ਖੋਦੇਬੇਟ, ਹਰਪਾਲ ਸਿੰਘ ਰੱਤਾ ਸਮੇਤ ਹੋਰ ਕਿਸਾਨ ਆਗੂਆਂ ਨੇ ਦੱਸਿਆ ਕਿ ਬੀਤੇ ਦਿਨੀਂ ਜੋ ਡੇਰਾ ਬਾਬਾ ਨਾਨਕ ਦੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਹੜ੍ਹ ਦਾ ਪਾਣੀ ਆਇਆ ਸੀ, ਉਹ ਪਾਣੀ ਉਹਨਾਂ ਦੇ ਪਿੰਡਾਂ ਰਾਹੀਂ ਹੁੰਦਾ ਹੋਇਆ ਸਾਡੇ ਪਿੰਡ ਰੱਤਾ ਵਿਖੇ ਆਣ ਕੇ ਕਰੀਬ 15 ਦਿਨ ਤੱਕ ਰੁਕਿਆ ਰਿਹਾ ਹੈ, ਕਿਉਂਕਿ ਪਿੰਡ ਰੱਤਾ ਦੇ ਨਜ਼ਦੀਕ ਪੱਕੀ ਨਹਿਰ ਅਤੇ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਹੋਣ ਕਰਕੇ ਇੱਥੇ ਲੰਬਾ ਸਮਾਂ ਪਾਣੀ ਦੀ ਡਾਫ ਲੱਗੀ ਰਹੀ, ਜਿਸ ਕਾਰਨ ਸਾਡੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਤੇ ਉੱਥੇ ਹੀ ਪਿੰਡ ਵਿੱਚ ਬਹੁਤ ਭਿਆਨਕ ਬਿਮਾਰੀਆਂ ਵੀ ਫੈਲੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਜੇਕਰ ਇਸ ਨਹਿਰ ਨੂੰ ਨਹਿਰੀ ਵਿਭਾਗ ਨੇ ਨਾ ਪੱਕਾ ਕੀਤਾ ਹੁੰਦਾ ਤਾਂ ਅੱਜ ਜੋ ਹੜ੍ਹ ਦੇ ਪਾਣੀ ਦੀ ਮਾਰ ਹੇਠ ਫਸਲਾਂ ਆਈਆਂ ਹਨ, ਉਹਨਾਂ ਦਾ ਬਚਾਅ ਹੋ ਸਕਦਾ ਸੀ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਅਤੇ ਪਿੰਡ ਰੱਤਾ ਦੇ ਕਿਸਾਨਾਂ ਨੇ ਪੰਜਾਬ ਸਰਕਾਰ ਅਤੇ ਨਹਿਰੀ ਵਿਭਾਗ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇਸ ਨੂੰ ਪੱਕਾ ਨਾ ਕੀਤਾ ਜਾਵੇ ਜਾਂ ਇਸ ਪਾਣੀ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। Bureau report, all Punjab news.
ਸਾਡਾ ਇੱਥੇ ਹੜ੍ਹ ਦਾ ਜਿਹੜਾ ਪਾਣੀ ਆਇਆ, ਪਿੱਛੋਂ ਨਿਕਲ ਗਿਆ, ਕੋਈ ਪਿੰਡਾਂ ਜਿੱਥੇ ਜਿੱਥੇ ਪਿਆ ਆ, ਕੋਈ ਦੋ ਤਿੰਨ ਦਿਨ ਨਿਕਲ ਗਿਆ, ਕੋਈ ਤੀਜੇ ਦਿਨ ਨਿਕਲ ਗਿਆ। ਸਾਡੇ ਜਿਹੜੀ ਇੱਥੋਂ ਪਿੱਛੋਂ ਬਲੌਰਪੁਰ ਤੋਂ ਲੈ ਕੇ ਪਿੱਛੇ ਉਹ ਮਸ਼ਰਾਲੇ ਤੋਂ ਲੈ ਕੇ ਹੋਰ ਪਿੰਡ ਪਿੱਛੇ ਨੂੰ ਲੈ ਜਾਓ, ਸਾਰੀ ਜਿਹੜੀ ਡਾਕ ਹੈ ਨਾ, ਉਹ ਸਾਡੇ ਇੱਥੇ ਰੱਤੇ ਪਿੰਡ ਲੱਗਦੀ ਆਣ ਕੇ। ਕਿਉਂਕਿ ਇੱਕ ਸਾਨੂੰ ਜਿਹੜਾ ਫਤਿਹਗੜ੍ਹ ਡੇਰਿਓਂ ਫਤਿਹਗੜ੍ਹ ਨੂੰ ਰੋਡ ਜਾਂਦਾ, ਇਹਦੀ ਮਾਰ ਪੈਂਦੀ ਆ। ਇੱਕ ਜਿਹੜੀ ਨਹਿਰ ਆਉਂਦੀ ਹੈ ਇਧਰੋਂ ਤੇ ਇੱਕ ਆਹ ਸੂਆ ਨਹਿਰ ਆ, ਇਹ ਵੀ ਸਾਡੇ ਡਾਕ ਲੱਗਦੀ ਬੜੀ ਤਗੜੀ। ਤੇ ਸਾਡੇ ਘੱਟੋ ਘੱਟ ਇੱਥੇ 14-15 ਦਿਨ ਪਾਣੀ ਖਲੋਤਾ ਰਿਹਾ ਆ। ਸ਼ਾਇਦ ਸਾਡੀ ਉਹ ਫਸਲ ਜਿਹੜੀ ਮਾਰ ਇੰਨੀ ਹੋਈ ਆ, ਪਿੱਛੇ ਬਚ ਸਕਦੀ ਸੀ ਅਗਰ ਜੇ ਪਾਣੀ ਆਉਂਦਾ ਲੰਘ ਜਾਂਦਾ, ਦੂਜੇ ਦਿਨ ਵੀ ਲੰਘ ਜਾਂਦਾ, ਤੀਜੇ ਦਿਨ ਵੀ। ਪਰ ਪਾਣੀ ਦੇ 15 ਦਿਨ ਖਲੋਣ ਨਾਲ ਬਿਮਾਰੀ ਵੀ ਫੈਲੀ ਸਾਡੇ, ਜੋ ਆ ਦੋ ਤਿੰਨ ਪਿੰਡ ਨੇ ਚਾਰ ਲਾਗੇ, ਤੇ ਫਸਲ ਦਾ ਤੇ ਬਿਲਕੁਲ ਹੀ 100 ਛੱਡ ਕੇ ਜਿੱਦਾਂ ਅਸੀਂ ਤਾਂ ਵੱਧ ਲੈ ਜਾਈਏ 200% ਉਹ ਵੀ ਨੁਕਸਾਨ ਹੋ ਗਿਆ। ਕੋਈ ਤੂੜੀ ਦਾ ਹਾਲ ਨਹੀਂ ਰਿਹਾ, ਕੋਈ ਫਸਲ ਦਾ ਨਹੀਂ ਰਿਹਾ। ਹੁਣ ਇੱਦਾਂ ਹੀ ਖੜੇ ਖਲੋਤੇ ਕਈ ਜਿਹੜੇ ਝੋਨੇ ਬਚ ਗਏ, ਅਗਲ ਤਾਂ ਗਲ ਗਏ ਨੇ, ਜਿਹੜੇ ਕੋਈ ਬਚੇ ਉਹ ਅਸੀਂ ਆਪਣੀਆਂ ਹੈਰੋਂ ਲੈ ਕੇ ਤੇ ਵਾਹੀ ਜਾਣ ਡਏ ਆ।
ਪ੍ਰਸ਼ਾਸਨ ਅੱਗ ਨਹੀਂ ਲਾਉਂਦੇ?
ਪ੍ਰਸ਼ਾਸਨ ਜਿਹੜਾ ਉਹ ਸਾਨੂੰ ਅੱਗ ਨਹੀਂ ਲਾਉਣ ਦੇ ਰਿਹਾ। ਉਹਨੂੰ ਅਸੀਂ ਹੁਣ ਕੀ ਕਰੀਏ ਉਸ ਪਰਾਲ ਦਾ? ਨੰਬਰ 2, ਚਲੋ ਅਸੀਂ ਆਹਨੇ ਉਹ ਵੀ ਅਸੀਂ ਹੱਲ ਕੱਢ ਲਾਂਗੇ, ਅਸੀਂ ਰਲ ਕੇ ਕਰ ਲਵਾਂਗੇ, ਪਰ ਸਾਡਾ ਗਾਂਹ ਦਾ ਹੱਲ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਨੀ ਚਾਹੁੰਦੇ ਆ ਕਿ ਪਾਣੀ ਦਾ ਤਾਂ ਕੋਈ ਪਤਾ ਨਹੀਂ, ਕਿਉਂਕਿ ਸਰਕਾਰ ਦੇ ਹੱਥ ਖੜੇ ਹੋ ਜਾਂਦੇ ਨੇ। ਸਰਕਾਰ ਕਹਿ ਜਾਂਦੀ ਹੈ ਜੀ ਆਫਤ ਆ ਗਈ ਹੈ ਜੀ, ਆਫਤ ਕਰਕੇ ਹੋ ਗਿਆ ਜੀ। ਸਾਨੂੰ ਇਹ ਆ ਵੀ ਜਿਹੜੀ ਆ ਨਹਿਰ ਅਸੀਂ ਇਹ ਟੱਕੀ ਹੋਈਆਂ ਨੇ, ਇਹ ਜਿਹੜੀਆਂ ਨੇ, ਇਹਦਾ ਕੁਝ ਕੀਤਾ ਜਾਵੇ, ਇਹ ਜਾਂ ਤੇ ਇਸ ਤਰ੍ਹਾਂ ਹੀ ਰਹਿਣ, ਇਹ ਬਣਾਈ ਨਾ ਜਾਵੇ। ਅਸੀਂ ਤੇ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜੀ ਆ ਪਟਰੀ ਆ, ਜਿਹੜੀਆਂ ਟੱਕੀਆਂ ਹੋਈਆਂ ਨੇ, ਇਹਨੂੰ ਇਦਾਂ ਹੀ ਰਹਿਣ ਦੇਣ, ਇਹਨੂੰ ਉਦਾਂ ਮਿੱਟੀ ਨਾ ਕਰਕੇ ਤੇ ਇਹਨੂੰ ਪੱਕੀ ਨਾ ਬਣਾਇਆ ਜਾਵੇ। ਸਾਡੀ ਬੇਨਤੀ ਆ, ਸਾਡਾ ਇਹ ਪੱਕਾ ਹੱਲ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿਉਂਕਿ ਇਹਦੇ ਕਰਕੇ 30, 35, 40 ਪਿੰਡ ਜਿਹੜੇ ਉਹ ਪਿੱਛੇ ਖਰਾਬ ਹੁੰਦੇ ਆ, ਪਰ ਡਾਕ ਸਾਡੇ ਲੱਗਦੀ ਆਣ ਕੇ। ਆ ਤੁਸੀਂ ਪਿੱਛੇ ਮੇਰੀ ਬੈਕ ਸਾਈਡ ਨੂੰ ਕੈਮਰਾ ਮਾਰ ਕੇ ਵੇਖ ਲਓ ਕਿ ਪਿੱਛੇ ਜਿੰਨਾ ਸਾਰਾ ਇਦਾਂ ਪਲੇਨ ਹੀ ਹੋ ਗਿਆ ਆ। ਆਹ ਫਸਲ ਜਿਹੜੀ ਤੇ ਨਾ ਇੱਥੇ ਝੋਨਾ ਸੀਗਾ, ਇਹ ਬਾਬਾ ਸ੍ਰੀ ਚੰਦ ਜੀ ਦੀ ਪੈਲੀ ਆ, ਬਿਲਕੁਲ ਪਲੇਨ ਹੋ ਗਿਆ ਆ, ਗਲ ਹੀ ਗਿਆ ਸਭ ਕੁਝ ਆ। ਇਦਾਂ ਹੀ ਸਾਰੀ ਪਿੱਛੇ ਤੱਕ ਇਦਾਂ ਇਹ ਸਿਸਟਮ ਹੋਇਆ ਆ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਦੋਂ ਤੁਸੀਂ ਇਹ ਨਹਿਰ ਬੰਨਣੀ ਆ, ਜੇ ਹੁਣ ਜਿੱਥੇ ਟੱਕੀਆਂ ਹੋਈਆਂ ਰੁੜੀ ਆ, ਇਹਨੂੰ ਅਵਲ ਤਾਂ ਇਦਾਂ ਰਹਿਣ ਦਿੱਤਾ ਜਾਵੇ। ਸਾਡੀ ਤੇ ਇਹੀ ਬੇਨਤੀ ਆ। ਬਾਕੀ ਅੱਗੇ ਤੋਂ ਜਿਹੜਾ ਹੱਲ ਇਹ ਪੂਰਾ ਕੀਤਾ ਜਾਵੇ। ਔਰ ਸਾਡੀ ਇਹ ਜਿਹੜੀ ਸੁਣਵਾਈ ਆ, ਅਸੀਂ ਡੀ ਸਾਹਿਬ ਨੂੰ ਵੀ, ਆਪਣੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਆ, ਜਿਹੜੇ ਸਾਡੇ ਇਲਾਕੇ ਦੇ ਐਮਐਲਏ ਨੇ। ਅਸੀਂ ਕੋਈ ਪਾਰਟੀ ਬਾਜੀ ਦੀ ਗੱਲ ਨਹੀਂ ਕਰ ਰਹੇ ਕਿ ਪਾਰਟੀਆਂ ਆਪੋ ਆਪਣੀਆਂ ਜਗ੍ਹਾ ਨੇ, ਇਹ ਸਾਡੇ ਸਾਰਿਆਂ ਦਾ ਹੀ ਨੁਕਸਾਨ ਆ। ਕੋਈ ਕਿਸੇ ਪਾਰਟੀ ਵੱਲ ਹੋਏਗਾ, ਕੋਈ ਕਿਸੇ ਵੱਲ ਹੋਏਗਾ, ਅਸੀਂ ਉਹਦੇ ਬਾਰੇ ਨਹੀਂ ਕੁਝ ਕਹਿੰਦੇ, ਪਰ ਨੁਕਸਾਨ ਤੇ ਸਾਰਿਆਂ ਦਾ ਹੀ ਆ। ਇਸ ਕਰਕੇ ਸਾਡੀ ਬੇਨਤੀ ਆ, ਉੱਪਰ ਤੱਕ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਹਦਾ ਹੱਲ ਜਿਹੜਾ ਉਹ ਪੱਕਾ ਕੀਤਾ ਜਾਵੇ। ਹੜ੍ਹ ਦਾ ਤੇ ਕੋਈ ਪਤਾ ਨਹੀਂਗਾ, ਆਉਣ ਵਾਲੇ ਸਮੇਂ 'ਚ ਕੱਲ ਆਉਣ ਵਾਲਾ ਆਵੇ ਸਮਾਂ ਤੇ ਫਿਰ ਕਿਤੋਂ ਨਾ ਕਿਤੇ ਧੁੱਸੀ ਰੁੜ ਜੇ ਤੇ ਸਾਨੂੰ ਇਹ ਮਾਰ ਪਵੇ। ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ। ਅਸੀਂ
ਸਰ, ਇਹਦੇ ਸਬੰਧ ਚ ਕਿਸੇ ਉੱਚ ਅਧਿਕਾਰੀ ਤੋਂ ਲਿਖਤੀ ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਇਹ ਆ ਵੀ ਅਸੀਂ ਦਰਖਾਸਤ ਦੇ ਤੌਰ ਤੇ ਐਵੇਂ ਤੁਹਾਡੇ ਨਾਲ ਕਹੀਏ, ਅਸੀਂ ਅੱਜ ਤੱਕ ਨਹੀਂ ਦਿੱਤੀ ਕੋਈ ਵੀ, ਪਰ ਅਸੀਂ ਰੌਲਾ ਪਾਉਂਦੇ ਰਹੇ ਆ, ਕਹਿੰਦੇ ਰਹੇ ਆ, ਜਦੋਂ ਪਾਣੀ ਚੜ੍ਹਦੇ ਨੇ ਨਾ, ਉਦੋਂ ਅਸੀਂ ਇੱਥੋਂ ਵੀ ਕੀਤੇ ਆ, ਟੱਕੀ ਕਰਨ ਪਈਦਾ, ਫਿਰ ਜਿਹੜੇ ਇੱਥੇ ਹੁੰਦੇ ਨੇ ਗਾਰਡ ਹੁੰਦੇ ਨੇ, ਉਹ ਨਹੀਂ ਸਾਨੂੰ ਕਰਨ ਦਿੰਦੇ। ਇਸ ਕਰਕੇ ਸਾਡੀ ਬੇਨਤੀ ਆ ਵੀ ਅਸੀਂ ਜੇ ਦਰਖਾਸਤ ਆ ਉਹ ਵੀ ਦੇ ਕੇ ਆਵਾਂਗੇ, ਡੀਸਾ ਨੂੰ ਵੀ ਦੇ ਕੇ ਆਵਾਂਗੇ, ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਭੇਜਾਂਗੇ। ਜੋ ਸਾਡੇ ਕੋਲ ਜਿਸ ਜਿਸ ਵਿਭਾਗ ਦੇ ਹੈਗੇ ਨੇ ਮੰਤਰੀ, ਉਹਨਾਂ ਨੂੰ ਅਸੀਂ ਆਪਣੀ ਲੈਟਰ ਲੈ ਕੱਢਾਂਗੇ, ਜ਼ਰੂਰ ਦੇ ਕੇ ਆਵਾਂਗੇ। ਇਹ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਦਾ ਹੱਲ ਸਾਡਾ ਪੱਕਾ ਕੀਤਾ ਜਾਵੇ, ਨਹੀਂ ਤੇ ਸਾਡੀ ਤੇ ਮਾਰ ਹੀ ਮਾਰ ਆ। ਵੈਸੇ ਵੀ ਜਦੋਂ ਬਰਸਾਤਾਂ ਹੁੰਦੀਆਂ ਨੇ, ਪਾਣੀ ਦੀ ਡਾਗ ਲੱਗਦੀ, ਵੈਸੇ ਵੀ ਸਾਡੇ ਝੋਨੇ ਮਰ ਜਾਂਦੇ ਆ ਇੱਥੇ, ਉਹ ਵੀ ਨੁਕਸਾਨ ਹੁੰਦਾ, ਹੜ੍ਹ ਨਾਲ ਤੇ ਹੋਇਆ ਹੀ ਹੋਇਆ, ਵੈਸੇ ਵੀ ਸਾਡਾ ਜਿਹੜਾ ਨੁਕਸਾਨ ਆ, ਹੁਣ ਆਹ ਕਣਕ ਆ ਬਿਆਈ ਕਰਨੀ ਆ, ਅਗਰ ਇਹਦਾ ਕੁਝ ਨਾ ਹੱਲ ਕੀਤਾ ਗਿਆ ਤਾਂ ਸਾਡੀ ਕਣਕ ਵੀ ਨਹੀਂ ਹੋਣੀ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਵੀ ਇਹਦੇ ਉੱਤੇ ਗੌਰ ਕਰਕੇ ਇਹਨੂੰ ਉਹਦਾ ਪੱਕਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਲਕੀਤ ਸਿੰਘ, ਪਿੰਡ ਰੱਤਾ। ਸਾਡੇ ਨਹਿਰ ਜਿਹੜੀ ਹੈ ਬੜਾ ਵੱਡਾ ਮਸਲਾ ਬਣ ਚੁੱਕਾ ਵੀ ਸਾਡੇ ਸਾਰੀ ਜਿੰਨੀ ਫਸਲ ਹੈ ਇਹ ਨਹਿਰ ਨੇ ਮਾਰ ਦਿੱਤੀ ਆ। ਤੇ ਨਹਿਰ ਇਹ ਸਿਆਲ ਦੇ ਵਿੱਚ ਵੀ ਇਹ ਨਹਿਰ ਮਹਿਕਮਾ ਜਿਹੜਾ ਬੰਦ ਨਹੀਂ ਕਰਦਾ, ਤੇ ਇਹੋ ਪਾਣੀ ਜਿਹੜਾ ਜਾ ਕੇ ਅੱਗੇ ਹੈੜ 'ਚ ਸੁੱਟਿਆ ਜਾਂਦਾ ਵਾ। ਤੇ ਸਾਡੇ ਇੱਕ ਮਸਲਾ ਵੀ ਇਹੋ ਜਿਹੜਾ ਹੈੜ ਨੂੰ ਪਿੱਛੇ ਦਿੱਤਾ ਜਾਵੇ, ਤੇ ਇਹ ਹੈੜ ਕਰਕੇ ਉਹ ਪਿੱਛੇ ਪਾਣੀ ਜਿਹੜਾ ਫਾਲਤੂ ਪਾਣੀ ਐਵੇਂ ਛੱਡ ਛੱਡਦੇ, ਉਹਦੇ ਕਰਕੇ ਸਾਡਾ ਕਣਕ ਦਾ ਵੀ ਨੁਕਸਾਨ ਬੜਾ ਹੁੰਦਾ ਵੀ ਨਹਿਰ ਇੱਧਰ ਨੂੰ ਓਵਰਫਲੋ ਇੱਧਰ ਨੂੰ ਹੋ ਜਾਂਦੀ ਹੈ ਸਾਰੇ, ਇਹ ਵਾਪਸ ਪਿੰਡ ਨੂੰ ਪਾਣੀ ਜਾਂਦਾ ਵਾ। ਤੇ ਕਣਕ ਦਾ ਵੀ ਸਾਡੇ ਆਸ ਕੋਈ ਨਹੀਂ ਜਿੰਨਾ ਚਿਰ ਇਹ ਪਿੱਛੇ ਹੈੜ ਨਹੀਂ ਬਣਾਉਂਦੇ।
ਮੇਨ ਸਾਡਾ ਉਹ ਵੀ ਹੈਡ ਵੀ ਉਹ ਪਿੱਛੇ ਨੂੰ ਇੱਕ ਦਿੱਤਾ ਜਾਵੇ ਜੀ। ਉਹ ਸਾਰੇ ਸਰੀਏ ਸੁਰੀਏ ਟੁੱਟੇ ਆ, ਕੋਈ ਉਹਦਾ ਕੰਮ ਨਹੀਂ ਚੱਲਿਆ ਉਹਦੇ ਵਿੱਚ ਵੀ ਪਤਾ ਨਹੀਂ ਕਿ ਠੇਕੇਦਾਰ ਕੀ ਕਰ ਗਏ, ਕੀ ਕੁਛ ਨਹੀਂ। ਇਹ ਸਾਲ ਤੋਂ ਉੱਤੇ ਹੋ ਚੁੱਕਿਆ, ਅਜੇ ਤੱਕ ਠੋਕਰ ਵੀ ਉਦਾਂ ਹੀ ਪਈ ਆ, ਕੋਈ ਕੰਮ ਨਹੀਂ ਚੱਲਿਆ। ਠੇਕੇਦਾਰ ਪੈਸੇ ਸਰੀਏ ਜਿਹੜੇ ਕੱਢ ਕੇ ਉਹ ਕਹਿੰਦੇ ਵੀ ਚੋਰੀ ਹੋ ਗਏ ਆ। ਹੁਣ ਕੀ ਪਤਾ ਚੋਰੀ ਹੋਇਆ ਤੇ ਕੀ ਕੀਤਾ ਵਾ।
ਤੁਹਾਡੇ ਸਾਥੀਆਂ ਦੇ ਕਹਿਣ ਮੁਤਾਬਕ ਜਿਹੜਾ ਇਹ ਪੂਰਾ ਨਹਿਰ ਵਿਭਾਗ ਦੀ ਅਣਗਹਿਲੀ ਹੈ, ਜਿਸ ਕਾਰਨ ਵੱਡਾ ਨੁਕਸਾਨ
ਬੜੀ ਵੱਡੀ ਅਣਗਹਿਲੀ ਆ ਜੀ ਇਹ ਨਹਿਰ ਮਹਿਕਮੇ ਦੀ, ਬਹੁਤ ਤਗੜੀ ਅਣਗਹਿਲੀ।
ਤੁਹਾਡੇ ਵੱਲੋਂ ਚੇਤਾਵਨੀ ਆ ਕਿ ਇਹਦਾ ਐਸਟੀਮੇਟ ਲਾਉਣ ਤੋਂ ਪਹਿਲਾਂ ਪ੍ਰਸ਼ਾਸਨ ਜਿਹੜਾ ਵਾ ਇਹਦਾ ਹੱਲ ਕਰਕੇ ਫਿਰ ਐਸਟੀਮੇਟ ਲਵਾਏ।
ਤੇ ਜੇ ਸਾਨੂੰ ਹੈਡ ਪਿੱਛੇ ਨਹੀਂ ਦਿੰਦੇ, ਅਸੀਂ ਇਹ ਨਹਿਰ ਨਹੀਂ ਬਣਨ ਦਿਆਂਗੇ, ਜੋ ਮਰਜ਼ੀ ਹੋ ਜੇ। ਸਾਨੂੰ ਚਾਹੇ ਇੱਥੇ ਜਾਨਾਂ ਵੀ ਦੇਣੀਆਂ ਪੈਣ, ਜੋ ਸਾਡਾ ਨੁਕਸਾਨ ਹੋਏਗਾ ਫਿਰ ਅਸੀਂ ਉਹ ਕਰਾਂਗੇ। ਸਾਨੂੰ ਇਹ ਨਹਿਰ ਅਵਲ ਤੇ ਚਾਹੀਦੀ ਨਹੀਂ ਜੀ, ਸਾਨੂੰ ਇਸ ਨਹਿਰ ਦਾ ਕੋਈ ਫਾਇਦਾ ਵੀ ਨਹੀਂ। ਤੇ ਹਾਂਜੀ, ਕੱਚੀ ਨਹਿਰ ਹੋਵੇ ਤੇ ਹੈਡ ਇਹਦਾ ਪਿੱਛੇ ਜ਼ਰੂਰ ਹੋਵੇ ਜੀ, ਜਦੋਂ ਅਸੀਂ ਚਾਹੀਏ ਤੇ ਬੰਦ ਕਰ ਸਕੀਏ।
ਕਹਿੰਦੇ ਤੁਹਾਨੂੰ ਨਹਿਰ ਕੱਚੀ ਚਾਹੀਦੀ।
ਜਦੋਂ ਬਾਰਿਸ਼ ਕਣਕ ਵਾਰੀ ਵੀ ਜ਼ਿਆਦਾ ਹੁੰਦੀ ਆ ਤੇ ਸਾਡਾ ਪਾਣੀ ਇਹ ਕਣਕ ਦਾ ਵੀ ਕਿਸੇ ਪਾਸੇ ਨਹੀਂ ਨਿਕਲਦਾ, ਤੇ ਇਹਦੇ ਕਰਕੇ ਸਾਨੂੰ ਪਿੱਛੇ ਸੈਫਨ ਦਿੱਤਾ ਜਾਵੇ, ਜਿਹੜਾ ਇਹ ਵੀ ਪਾਣੀ ਜਾ ਕੇ ਅੱਗੇ ਸੈਫਨ ਜੀ ਇੱਥੋਂ 4 ਕਿਲੋਮੀਟਰ ਸੁੱਟਿਆ ਜਾਂਦਾ, ਉਹ ਹੀ ਪਿੱਛੋਂ ਸੁੱਟ ਦੇਣ ਜਾਂਦਾ ਫੇਰ ਉਸੇ ਸੂਏ 'ਚ ਹੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਫਤਿਹ ਜੀ। ਅਸੀਂ ਪਿੰਡ ਰੱਤਾ ਦੇ ਨਿਵਾਸੀ ਹਾਂ ਜੀ। ਸਾਡੀਆਂ ਜ਼ਮੀਨਾਂ ਵੇਖੋ, ਇਹ ਮਤਲਬ ਹੜ੍ਹ ਦੇ ਮਾਰ ਹੇਠ ਆ ਕੇ 15 ਦਿਨ ਪਾਣੀ ਦਾ ਕੋਈ ਨਿਕਾਸ ਨਾ ਹੋਣ ਕਰਕੇ ਸਾਡਾ ਝੋਨਾ ਬਚ ਸਕਦਾ ਸੀਗਾ। ਸਿਰਫ ਇੱਕ ਨਹਿਰ ਮਹਿਕਮੇ ਦੀ ਅਣਗਹਿਲੀ ਕਰਕੇ ਅਸੀਂ ਉਦੋਂ ਵੀ ਇੱਥੇ ਧਰਨਾ ਲਾਇਆ ਸੀ ਵੀ ਇਹ ਪੱਕੀ ਨਾ ਕੀਤੀ ਜਾਵੇ। ਇਹ 10 ਫੁੱਟ ਦੀ ਕੰਧ ਹੋ ਗਈ ਹੈ ਸਾਡੇ ਪਿੰਡ, ਇਹਦਾ ਕੋਈ ਨਿਕਾਸ ਨਹੀਂਗਾ। ਫਿਰ ਆ ਜੀ ਸੈਫਨ ਆ ਨਹਿਰ ਦੇ ਥੱਲੇ ਹੁੰਦੀ ਜਿਹੜੀ ਹਰਿੰਦਰਾ ਫੀਡਰ ਹੈ ਜੀ, ਇਹ ਇੱਥੋਂ ਤੁਰ ਕੇ ਤੇ ਇੱਥੇ 1 ਕਿਲੋਮੀਟਰ ਸੱਕੀ ਨਾਲਾ, ਉਹਦੇ ਵਿੱਚ ਜਾ ਕੇ ਪੈਂਦੀ ਹੈ ਜੀ। ਇਹਦੀ ਕੋਈ ਸਫਾਈ ਨਹੀਂ ਹੋਈ। ਅਸੀਂ ਪਤਾ ਨਹੀਂ ਕਿੰਨੀ ਵਾਰੀ ਮਹਿਕਮੇ ਨੂੰ ਕਹਿ ਚੁੱਕੇ ਹਾਂ, ਪਰ ਮਹਿਕਮੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਜਿਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਜੇ ਤੇ ਇਹ ਮਹਿਕਮਾ ਸਾਡੀ ਗੱਲ ਸੁਣੇਗਾ ਠੀਕ ਆ, ਨਹੀਂ ਤਾਂ ਅਸੀਂ ਇਹਦਾ ਵੱਡਾ ਸੰਘਰਸ਼ ਲੜਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਗੁਰਬਚਨ ਸਿੰਘ ਖੁਰਦੇਵੇਟ। ਸੋ ਭਰਾਵੋ, ਜਿਵੇਂ ਕਿ ਅੱਗੇ ਸਾਥੀ ਦੱਸ ਕੇ ਗਏ ਨੇ ਕਿ ਜਿਹੜੀ ਹੈ ਕੁਦਰਤੀ ਆਫਤ ਹੜ੍ਹਾਂ ਦਾ ਪਾਣੀ ਜਿਹੜਾ, ਉਹਦੇ ਨਾਲ ਸਾਡੇ ਪਿੰਡ ਰੱਤੇ ਦੇ ਕਿਸਾਨਾਂ ਦੀ ਫਸਲ ਦਾ ਬਹੁਤ ਭਾਰੀ ਨੁਕਸਾਨ ਹੋਇਆ। ਉਹ ਕੁਦਰਤੀ ਆਫਤ ਜਿਹੜੀ ਪਾਣੀ ਦੀ ਉਹ ਤਾਂ ਆ ਗਈ, ਪਰ ਜਿਵੇਂ ਕਿ ਦੂਸਰੇ ਪਿੰਡਾਂ ਦੇ ਵਿੱਚੋਂ ਪਾਣੀ 2-4 ਦਿਨਾਂ ਦੇ ਵਿੱਚ ਨਿਕਲ ਗਿਆ, ਪਰ ਜਿਹੜਾ ਪਿੰਡ ਰੱਤੇ ਦੇ ਕੋਈ 1000 ਕੁ ਏਕੜ ਦੇ ਕਰੀਬ ਜਿਹੜੇ ਖੇਤ ਨੇ, ਉਹਨਾਂ ਦੇ ਵਿੱਚ ਪਾਣੀ 10 ਤੋਂ 15 ਦਿਨ ਰੁਕਿਆ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਆਹ ਜਿਹੜੀ ਆਪਣੀ ਨਹਿਰ ਹੈ ਹਰਿੰਦਰਾ ਫੀਡਰ, ਇਸ ਨਹਿਰ ਦੀ ਡੱਕ ਲੱਗਣ ਦੇ ਕਰਕੇ ਇਹਨਾਂ ਭਰਾਵਾਂ ਦੇ ਖੇਤਾਂ ਦੇ ਵਿੱਚ ਪਾਣੀ 15 ਤੋਂ 18 ਦਿਨ ਖੜਾ ਰਿਹਾ ਤੇ ਝੋਨੇ ਦਾ ਪੂਰਾ ਪੂਰਾ ਨੁਕਸਾਨ ਹੋ ਗਿਆ। ਤੇ ਇਹਨਾਂ ਦੀ ਜਿਹੜੀ ਮੰਗ ਹੈ ਕਿ ਸਰਕਾਰ ਇਹਨਾਂ ਕਿਸਾਨਾਂ ਦੇ ਪਾਣੀ ਦੇ ਨਿਕਾਸ ਦਾ ਕੋਈ ਹੱਲ ਕਰੇ।
ਤੇ ਉਹ ਅਸੀਂ ਭਰਾਵਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਸ ਪਿੰਡ ਰੱਤੇ ਦੇ ਕਿਸਾਨਾਂ ਦੇ ਜਿਹੜੇ ਖੇਤਾਂ ਦੇ ਨਿਕਾਸ ਦੇ ਪਾਣੀ ਦਾ ਹੱਲ ਹੈ, ਉਹ ਕੋਈ ਕਰੇ, ਨਹੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਸ ਮਸਲੇ ਤੇ ਵੱਡਾ ਸੰਘਰਸ਼ ਲੜਾਂਗੇ ਅਤੇ ਇਹਨਾਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਇਹਨਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਵਾਸਤੇ ਜਦ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ ਜਾਂ ਕੁਝ ਵੀ ਕਰਨਾ ਪਵੇ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਨਾਂ ਕਿਸਾਨਾਂ ਦੇ ਨਾਲ ਹੈ। ਸੋ ਭਰਾਵੋ, ਆਉਣ ਵਾਲੇ ਦਿਨਾਂ ਦੇ ਵਿੱਚ ਕਣਕਾਂ ਬੀਜਣੀਆਂ ਨੇ ਤੇ ਤੁਸੀਂ ਕੈਮਰਾ ਘੁਮਾ ਕੇ ਵੇਖੋ ਇੱਥੇ ਕੀ ਹਾਲਾਤ ਨੇ। ਇੱਥੇ ਤਾਂ ਜਿਹੜੀ ਇਹ ਜ਼ਮੀਨ ਅਜੇ ਤੱਕ ਬੱਤਰ ਨਹੀਂ ਆ ਰਹੀ, ਕਿਉਂਕਿ ਪਾਣੀ ਜ਼ਿਆਦਾ ਦਿਨ ਰੁਕਣ ਕਰਕੇ ਐਂ ਲੱਗਦਾ ਜਿਵੇਂ ਖੇਤਾਂ ਦੇ ਵਿੱਚ ਸੇਮ ਵਾਲੀ ਸਥਿਤੀ ਬਣ ਗਈ ਹੋਵੇ। ਸੋ ਜਿਹੜਾ ਕਿਸਾਨ ਖੇਤੀ ਤੇ ਨਿਰਭਰ ਆ, ਜੇਕਰ ਉਸ ਦੀ ਖੇਤੀ ਬਰਬਾਦ ਹੋ ਜਾਏਗੀ ਤੇ ਉਹ ਫਿਰ ਹੋਰ ਕੀ ਕਰੇਗਾ? ਸੋ ਅਸੀਂ ਫੇਰ ਤੋਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਭਰਾਵਾਂ ਦੇ ਪਾਣੀ ਦੇ ਨਿਕਾਸ ਦਾ ਜਿਹੜਾ ਉਹ ਹੱਲ ਕੀਤਾ ਜਾਵੇ, ਕਿਉਂਕਿ ਜਦੋਂ ਪਿਛਲੀ ਵਾਰ ਇਹ ਨਹਿਰ ਪੱਕੀ ਬਣਦੀ ਸੀਗੀ, ਉਦੋਂ ਵੀ ਮੋਰਚਾ ਲੱਗਾ ਸੀ। ਅਸੀਂ ਇੱਥੇ ਧਰਨਾ ਮੁਜ਼ਾਹਰਾ ਕਰਕੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਇਹ ਮਨਵਾਇਆ ਸੀ ਕਿ ਇਹਨਾਂ ਦੇ ਪਾਣੀ ਦਾ ਹੱਲ ਜਿਹੜਾ ਉਹ ਕੁਛ ਨਾ ਕੁਛ ਕੀਤਾ ਜਾਵੇ, ਤੇ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਨਹਿਰ ਦੇ ਨਾਲ ਨਾਲ ਡਰੇਨ ਵਰਗੇ ਜਾਂ ਕੋਈ ਖਾਲਾ ਬਣਾ ਕੇ ਪੱਕੇ ਤੌਰ ਤੇ ਇਹਨਾਂ ਦੇ ਜਿਹੜੇ ਖੇਤਾਂ ਦੇ ਪਾਣੀ ਦਾ ਉਹ ਹੱਲ ਕਰਾਂਗੇ। ਪਰੰਤੂ ਆਪਣੇ ਵਾਅਦੇ ਤੋਂ ਉਹ ਉੱਚ ਅਧਿਕਾਰੀ ਵੀ ਭੱਜੇ ਨੇ ਅਤੇ ਸਰਕਾਰ ਨੇ ਵੀ ਇਹਨਾਂ ਤੇ ਇਸ ਮਸਲੇ ਤੇ ਕੋਈ ਗੌਰ ਨਹੀਂ ਕੀਤਾ। ਅਸੀਂ ਆਪਣੀ ਜਥੇਬੰਦੀ ਵੱਲੋਂ ਇਹਨਾਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਇਸ ਮਸਲੇ ਤੇ ਖੜੇ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।